ਸਿੱਧੂ ਮੂਸੇਵਾਲੇ ਦੀ ਹਵੇਲੀ ਲੱਗਣਗੀਆਂ ਦੁਬਾਰਾ ਰੌਣਕਾਂ। ਬੱਚਾ ਹੋਵੇ ਜਾਂ ਬੱਚੀ, ਰੱਬ ਲੰਮੀਆਂ ਉਮਰਾਂ ਬਖਸ਼ੇ। ਹਰੇਕ ਚੀਜ਼ ਦਾ ਜਰੀਆ ਬਣਦਾ ਹੁੰਦਾ। ਰੱਬ ਨੇ ਜੋ ਵੀ ਚੀਜ਼ ਬਖਸ਼ਣੀ ਆ, ਉਹਨੇ ਆ ਕੇ ਹੀ ਰਹਿਣਾ। ਜੇਕਰ ਮੂਸੇਵਾਲਾ ਅੱਜ ਜਿਉਂਦਾ ਹੁੰਦਾ ਤਾਂ ਇਸ ਬੱਚੇ ਨੇ ਆਉਣਾ ਨਹੀਂ ਸੀ, ਦੁਬਾਰਾ ਜਨਮ ਨਹੀਂ ਲੈਣਾ ਸੀ। ਰੱਬ ਦੇ ਰੰਗ ਦੇਖ ਲਓ, ਉਦੋਂ ਵੀ ਲੋਕ ਕਹਿੰਦੇ ਸੀ ਕਿ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਕੋਈ ਬੱਚਾ ਅਡਾਪਟ ਕਰ ਲੈਣਾ ਚਾਹੀਦਾ ਜਾਂ ਆਪਣਾ ਬੱਚਾ ਲੈਣਾ ਚਾਹੀਦਾ। ਵਾਹਿਗੁਰੂ ਨੇ ਬਹੁਤ ਵਧੀਆ ਦਿਨ ਲਿਆਂਦੇ ਨੇ। ਮਾਰਚ ਦੇ ਵਿੱਚ ਮੂਸੇ ਪਿੰਡੋਂ ਖੁਸ਼ਖਬਰੀ ਮਿਲੂਗੀ। ਮੁੰਡਾ ਹੋਵੇ ਜਾਂ ਕੁੜੀ, ਤੰਦਰੁਸਤ ਹੋਵੇ, ਲੰਮੀਆਂ ਉਮਰਾਂ ਵਾਲੇ ਹੋਣ। ਸਰਦਾਰ ਬਲਕੌਰ ਸਿੰਘ ਦੇ ਮਾਤਾ ਚਰਨ ਕੌਰ ਨੂੰ ਬਹੁਤ ਬਹੁਤ ਵਧਾਈਆਂ। ਇਸ ਖੁਸ਼ਖਬਰੀ ਦਾ ਸਾਨੂੰ ਇੱਕ ਮਹੀਨਾ ਪਹਿਲਾਂ ਹੀ ਪਤਾ ਸੀ, ਪਹਿਲਾਂ ਤੋਂ ਹੀ ਸਾਨੂੰ ਜਾਣਕਾਰੀ ਸੀ, ਪਰ ਤੁਹਾਡੇ ਨਾਲ ਸਾਂਝੀ ਅੱਜ ਕਰ ਰਹੇ ਹਾਂ। ਤੁਸੀਂ ਵੀ ਇੱਕ ਪਿਆਰਾ ਜਿਹਾ ਕਮੈਂਟ ਕਰਿਓ ਅਤੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਵਧਾਈਆਂ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।